ਵੀਰੋ, ਜਿਹੜਾ ਆਪਣੇ ਖਨੌਰੀ ਬਾਰਡਰ 'ਤੇ ਕਿਸਾਨਾਂ ਨਾਲ ਧੱਕਾ ਹੋਇਆ, ਬਹੁਤ ਸਰਕਾਰ ਨੇ ਧੱਕੇ ਵਾਲੀ ਗੱਲ ਕਰੀ। ਸ਼ਾਂਤੀਮਈ ਨਾਲ ਧਰਨਾ ਚੱਲ ਰਿਹਾ ਸੀ ਤੇ ਆਪਣਾ ਡੱਲੇਵਾਲ ਸਾਹਿਬ ਹਾਰਨ ਵਾਲੇ ਬੰਦੇ ਹੈ ਨਹੀਂ ਗੇ। ਆਪਾਂ ਹੁਣ ਵੀ ਉਹਨਾਂ ਦਾ ਡਟ ਕੇ ਸਾਥ ਦੇਈਏ। ਵਿੱਚ ਜਿਹੜੇ ਦੋਗਲੇ ਬੰਦੇ ਆ, ਉਹਨਾਂ ਨੇ ਪਹਿਲਾਂ ਆਪਣਾ ਦਿੱਲੀ ਵੀ ਧਰਨਾ ਖਰਾਬ ਕਰਿਆ ਤੇ ਉਹ ਉਹਨਾਂ ਵਿਕੇ ਉਹ ਹੁਣ ਵੀ ਆ। ਉਹਨਾਂ ਨੂੰ ਉਂਗਲ ਲਾਈ ਸੀਗੀ ਵੀ ਤੁਸੀਂ ਭਗਵੰਤ ਮਾਨ ਨਾਲ ਲੜੋ, ਤੇ ਉਹ ਕੇਰਾਂ ਸਿੰਘ ਉਹਨਾਂ ਨੇ ਡੱਬੀ ਲਾ ਤੀ ਸੀਖ ਤੇ ਸਾਰਾ ਢਾਂਚਾ ਕਰਤਾ ਖਰਾਬ। ਨਹੀਂ ਭਗਵੰਤ ਮਾਨ ਨਾਲ ਸੀਗਾ, ਊਂ ਤਾਂ ਆਪਾਂ ਨੂੰ ਪਤਾ, ਹੁਣ ਤਾਂ ਨਾਲ ਉਹਨਾਂ ਦੇ ਮੋਦੀ ਦੇ ਰਲ ਗਿਆ। ਇਹ ਬੁੱਚੜ ਆ, ਬੇਅੰਤਾ ਬੁੱਚੜ ਆ ਬਾਈ, ਬੇਅੰਤਾ ਬੁੱਚੜ। ਤੇ ਨਹੀਂ ਮੋਦੀ ਨੂੰ ਨਹੀਂ ਆਪਾਂ ਦਵਾਲ ਸੀਗੇ। ਮੋਦੀ ਦੇ ਤਾਂ ਨਾ ਮੇਰੇ ਧੱਕੇ ਚੜ੍ਹ ਗਿਆ ਕਿਤੇ, ਐਡਾ ਰੌਂਦ ਐਡਾ ਉਹਦੇ ਮਾਰੂ ਉੱਥੇ। ਤੇ ਯਾਰ ਟਰੈਕਟਰ ਟਰੂਟਰ ਸਾਰਾ ਕੁਛ ਹੀ ਸਿੱਟਤਾ, ਇੰਨਾ ਧੱਕਾ। ਆਪਣੇ ਪੰਜਾਬ ਦੇ ਮੁੰਡੇ ਪੁਲਿਸ ਦੇ ਜਿਹੜੇ ਲੱਗੇ ਆ, ਉਹਨਾਂ ਨੇ ਵੀ ਨਹੀਂ ਤਰਸ ਕਰਿਆ ਵੈਰੀਆਂ ਨੇ। ਤੇ ਆਪਣੇ 2-2 ਕਿੱਲਿਆਂ ਵਾਲੇ, 3-3 ਕਿੱਲਿਆਂ ਵਾਲਿਆਂ ਦੇ ਟਰੈਕਟਰ ਸੀਗੇ, ਜਮਾਂ ਐਨ ਫੱਟੀ ਨੇਸ ਕਰਤੀ। ਬਹੁਤ ਧੱਕਾ ਕਰਿਆ ਵੀਰੋ। ਤੇ ਆਪਾਂ ਹੁਣ ਵੀ ਉਹਨਾਂ ਦਾ ਡਟ ਕੇ ਡੱਲੇਵਾਲ ਸਾਹਿਬ ਜੀ ਦਾ ਸਾਥ ਦੇਈਏ ਤੇ ਆਪਾਂ ਜਿੱਤ ਪ੍ਰਾਪਤ ਕਰਨੀ ਹੈ, ਜਿੱਤ ਪ੍ਰਾਪਤ। ਆਪਾਂ ਇਹ ਤੋਂ ਬੁੱਚੜਾਂ ਤੋਂ ਹਾਰਨਾ ਨਹੀਂ, ਇਹਨਾਂ ਤੋਂ ਹਾਰ ਨਹੀਂ ਮੰਨਣੀ। ਤੇ ਬਾਈ ਆਪਣੇ ਪਿੰਡਾਂ 'ਚ ਵੀ ਦੋਗਲੇ ਬੰਦੇ ਹੈਗੇ ਆ, ਰਜਾਈਆਂ 'ਚ ਪੱਦ ਮਾਰਨ ਜੋਗੇ ਆ ਇਕੱਲੇ ਉਹ। ਤੇ ਉਹ ਉਂਗਲ ਲਾਉਂਦੇ ਆ ਇੱਥੇ ਫੱਟੇ 'ਤੇ, ਕਈ ਵਾਰੀ ਜਾਈਦਾ ਖੇਡਣ ਖੂਡਣ, ਕਹਿੰਦੇ ਆ, ਲੈ ਐਂ ਕਿਵੇਂ ਜਿੱਤ ਲੈਣਗੇ ਸਰਕਾਰਾਂ ਤੋਂ, ਐਂ ਕਿਵੇਂ ਜਿੱਤ ਲੈਣਗੇ? ਉਹ ਦੋਗਲਿਓ, ਦੋਗਲਿਓ, ਜੇ ਤੁਸੀਂ ਜਾਣਾ ਨਹੀਂ ਗਾ ਤੇ ਤੁਸੀਂ ਐਂ ਤਾਂ ਨਾ ਭੌਂਕਿਆ ਕਰੋ ਵੀ ਉਹ ਕਿਵੇਂ ਜਿੱਤ ਲਓਗੇ। ਤੁਸੀਂ ਐਂ ਤਾਂ ਕਹਿ ਦਿਆ ਕਰੋ ਵੀ ਹਾਂ, ਆਪਾਂ ਜਿੱਤ ਪ੍ਰਾਪਤ ਕਰਾਂਗੇ। ਇਕੱਲੇ ਰਜਾਈਆਂ 'ਚ ਪੱਦ ਮਾਰਨ ਜੋਗੇ ਆ ਬਈ ਉਹ, ਕਾਸੇ ਜੋਗੇ ਨਹੀਂ, ਕਾਸੇ ਜੋਗੇ। ਇੱਕ ਦਿਨ ਨਹੀਂ ਧਰਨੇ 'ਤੇ ਗਏ, ਇੱਕ ਦਿਨ ਵੀ। ਤੇ ਬਾਈ ਆਪਾਂ ਡਟ ਕੇ ਹੁਣ ਐਂ ਨਹੀਂ ਵੀ ਡੱਲੇਵਾਲ ਸਾਹਿਬ ਚੁੱਪ ਕਰਕੇ ਬਹਿ ਜਾਣਗੇ, ਉਹ ਫੇਰ ਲਾਉਣਗੇ ਪੈਂਚਾ। ਤੇ ਆਹ ਜਿਹੜੇ ਦੂਜੇ ਸੀਗੇ, ਇਹਨਾਂ ਨੂੰ ਐਂ ਸੀ ਵੀ ਸਾਨੂੰ ਸਾਦਾ ਨਹੀਂ ਗਾ, ਸੱਦਣ ਪਿੱਛੇ ਤੜਿੰਗ ਹੋ ਕੇ ਨਾ ਇਹਨਾਂ ਨੂੰ ਕਿਸੇ ਨੇ ਆਖਿਆ ਨਾ ਕਰਿਆ, ਤੇ ਕਿੱਧਰ ਜਾ ਕੇ ਉਹ ਭਗਵੰਤ ਮਾਨ ਨਾਲ ਪੰਗਾ ਲਿਆ। ਤੇ ਉਹ ਮੋਦੀ ਦਾ ਉਹ ਬਹਾਨਾ ਭਾਲਦਾ ਸੀਗਾ ਤੇ ਉਹਨੇ ਫਿਰ ਚੱਕ ਤੇ। ਇਹਨਾਂ ਨੂੰ ਨਾ ਕਿਸੇ ਨੇ ਬੁਲਾਇਆ ਨਾ ਕਰਿਆ, ਐਵੇਂ ਜਾ ਕੇ ਐਵੇਂ ਸਿੰਜ ਛੇੜਤੀ। ਤੇ ਬੁੱਚੜ ਤਾਂ ਬਹਾਨਾ ਭਾਲਦਾ ਸੀਗਾ। ਤੇ ਬਾਈ ਹੁਣ ਇਹਨਾਂ ਦੇ ਨਾ ਐਡੇ ਐਡੇ ਕੀੜੇ ਪੈਣਗੇ, ਐਡੇ ਐਡੇ। ਮੇਰੀ ਵੀਡੀਓ ਸ਼ੇਅਰ ਕਰ ਦਿਓ ਤੇ ਲਾਇਕ ਕਰ ਦਿਓ ਦੱਬ ਕੇ। ਕਿਤੇ ਚੜ੍ਹ ਗਿਆ ਮੋਦੀ ਮੇਰੇ ਧੱਕੇ ਤੇ ਮੈਂ ਬਾਈ ਰੌਂਦ ਮਾਰੂ ਉੱਥੇ ਇਹਦੀ, ਐਂ ਕਰਾ ਕੇ ਛੱਡੂ, ਐਂ ਕਰਾਉਣੀ ਇਹਨਾਂ ਦੀ, ਫੇਰ ਪਤਾ ਲੱਗੂ ਇਹਨਾਂ ਦੀ। ਚੀਕਾਂ ਕਢਾ ਦਿਓ ਫੁੱਲ ਚੀਕਾਂ, ਐਂ ਤੁੰਨ ਕੇ ਕਰ ਦਿਓ, ਤੁੰਨ ਕੇ ਵੀ।